ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਵੀ ਆਪਣੀਆਂ ਹੁਣ ਕਣਕਾਂ ਜਿਹੜੀਆਂ 60 ਕੁ ਦਿਨ ਦੇ ਆਸੇ-ਪਾਸੇ, 60 ਦਿਨ ਤੋਂ ਉੱਤੇ, 55-60 ਦਿਨ ਦੇ ਆਸੇ-ਪਾਸੇ ਹੋ ਗਈਆਂ। ਤੇ ਹੁਣ ਆਪਾਂ ਕਈ ਤਾਂ ਗਲਤੀਆਂ ਨਹੀਂ ਕਰਨੀਆਂ ਤੇ ਕਿਹੜੀ ਆਪਾਂ ਸਪਰੇਅ ਕਰ ਸਕਦੇ ਹਾਂ ਤੇ ਉਹਦਾ ਕੀ ਕੰਮ ਹੈ ਤੇ ਉਹ ਆਪਣੇ ਝਾੜ ਤੇ ਕਿੰਨਾ ਕੁ ਅਸਰ ਪਾਉਣਗੀਆਂ, ਤੇ ਆਪਾਂ ਉਹ ਤੁਹਾਨੂੰ ਅੱਜ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਉਹਦੇ ਬਾਰੇ। ਤੇ ਜਿਹੜਾ ਭਰਾ ਕੋਈ ਆਪਣਾ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜਿਵੇਂ ਜੇ ਆਪਾਂ ਅੱਜ ਦੀ ਗੱਲ ਕਰੀਏ ਵੀ ਜਿਵੇਂ 12-13 ਜਨਵਰੀ ਦੀ, ਤਾਂ ਹੁਣ ਬਹੁਤ ਕਣਕਾਂ ਵੀ 60 ਦਿਨਾਂ ਦੇ ਲਗਭਗ ਹੋ ਹੀ ਗਈਆਂ, ਕਈ 65 ਦਿਨਾਂ ਦੀਆਂ ਵੀ ਹੋ ਗਈਆਂ। ਹੁਣ ਮੰਨ ਕੇ ਚੱਲੋ ਜਿਹੜੀਆਂ ਕਣਕਾਂ ਵੀ ਮੰਨ ਕੇ ਚੱਲੋ 1 ਨਵੰਬਰ ਤੋਂ 10 ਦਸੰਬਰ, 10 ਨਵੰਬਰ ਦੇ ਵਿੱਚ ਵਿੱਚ ਬੀਜੀਆਂ, ਉਹ ਕਣਕਾਂ ਵੀ 60 ਕੁ ਦਿਨ ਦੀਆਂ ਹੋ ਗਈਆਂ। ਆਪਾਂ ਉਹਨਾਂ ਕਣਕਾਂ ਦੀ ਗੱਲ ਕਰਦੇ, ਜਿਹੜੀਆਂ ਲੇਟ ਬੀਜੀਆਂ ਆਪਾਂ ਉਹਨਾਂ ਦੀ ਗੱਲ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਤਾਂ ਹੋ ਸਕਦਾ ਹਜੇ ਯੂਰੀਆ ਦੀ ਲੋੜ ਹੋਵੇ। ਅਤੇ ਵੈਸੇ ਵੀ ਐਤਕੀ ਜਿਵੇਂ ਪਹਿਲਾਂ ਠੰਡ ਨਹੀਂ ਪਈ ਸੀ, ਗਰਮੀ ਪਈ ਅਤੇ ਯੂਰੀਆ ਕਣਕਾਂ ਨੂੰ ਜ਼ਿਆਦਾ ਲੋੜ ਪਈ ਐਤਕੀ। ਅਤੇ ਕਈਆਂ ਨੇ ਤਾਂ ਯੂਰੀਆ ਪਾ ਕੇ ਟਾਈਮ ਪਾਸ ਕੀਤਾ ਅਤੇ ਕਈਆਂ ਨੇ ਘੋਲ ਬਣਾ ਬਣਾ ਛਿੜਕੇ, ਚਾਹੇ ਯੂਰੀਆ ਸੀ, ਚਾਹੇ ਯੂਰੀਆ ਅਤੇ DAP ਸੀ, ਅਤੇ ਕਿਸੇ ਨੇ ਕੋਈ ਹੋਰ ਆਪਦਾ ਫਾਰਮੂਲਾ ਵਰਤਿਆ, ਕਿਉਂਕਿ ਲੋੜ ਸੀ ਐਤਕੀ। ਪਹਿਲਾਂ ਗਰਮੀ ਪਈ ਅਤੇ ਉਸ ਤੋਂ ਬਾਅਦ ਪਰਮਾਤਮਾ ਨੇ ਇਹੋ ਜਿਹੀ ਕਿਰਪਾ ਕੀਤੀ, ਹੁਣ ਠੰਡ ਪੈਂਦੀ ਹੈ ਜਿਹੜੀ, ਨਾਲੇ ਧੁੰਦ ਪੈਂਦੀ ਹੈ, ਨਾਲੇ ਠੰਡ ਪੈਂਦੀ ਹੈ, ਅਤੇ ਇਹ ਵੀ ਕਣਕ ਨੂੰ ਇੱਕ ਵਰਦਾਨ ਹੀ ਹੈ ਕਣਕ ਦੇ ਝਾੜ ਵਾਸਤੇ। ਅਤੇ ਬਾਕੀ ਕਣਕਾਂ ਬਹੁਤ ਖਰਾਬ ਵੀ ਹੋ ਗਈਆਂ ਸੀ, ਕਈ ਕਣਕਾਂ ਨਿਸਰਨ ਵਾਲੀਆਂ ਸੀ, ਨਿਸਾਰੇ 'ਤੇ ਖੜ੍ਹੀਆਂ ਸੀ ਅਤੇ ਠੰਡ ਪੈਣ ਕਰਕੇ ਉਹ ਕਣਕਾਂ ਰੁਕ ਗਈਆਂ। ਅਤੇ ਚਲੋ ਉਹਨਾਂ ਦਾ ਫਾਇਦਾ ਹੋ ਜਾਊਗਾ, ਨਹੀਂ ਤਾਂ ਉਹ ਨਿਸਰ ਆਉਣੀਆਂ ਸੀ ਕਣਕਾਂ ਜੇ ਥੋੜ੍ਹੀ ਜਿਹੀ ਹੋਰ ਗਰਮੀ ਪੈਂਦੀ ਤਾਂ। ਅਤੇ ਜਿਹੜੀ ਆਪਾਂ ਗੱਲ ਕਰਨੀ ਆ ਅੱਜ, ਜਿਵੇਂ ਆਪਾਂ ਹੁਣ ਗੱਲ ਕਰਦੇ ਹਾਂ ਜਿਹੜੀ 55-60 ਦਿਨ ਦੀ ਹੋ ਗਈ, ਹੁਣ ਉਹਦੇ 'ਚ ਯੂਰੀਆ ਆਪਾਂ ਨਹੀਂ ਪਾ ਸਕਦੇ। ਪਾਵਾਂਗੇ ਤਾਂ ਫਿਰ ਉਹ ਆਪਾਂ ਨੂੰ ਬਿਮਾਰੀਆਂ ਹੀ ਹੈ, ਅਤੇ ਜਾਂ ਜਾਣੀ ਕਿ ਪਊਗਾ ਵੀ ਤੇਲਾ ਚੇਪਾ ਵੱਧ ਪਊਗਾ, ਅਤੇ ਦੂਜੇ ਨੰਬਰ 'ਤੇ ਫਿਰ ਹਲਦੀ ਰੋਗ ਬਾਹਲਾ ਪਊਗਾ ਉਹ ਕਣਕ ਨੂੰ, ਜਿਹੜੀਆਂ ਕਣਕਾਂ ਨੂੰ ਪੈਂਦਾ। ਹੁਣ ਮੰਨ ਲਓ 303 ਤਾਂ ਹਲਦੀ ਰੋਗ ਨਹੀਂ ਆਉਂਦਾ, ਅਤੇ ਜਿਹੜੀਆਂ ਜਿਵੇਂ ਪੁਰਾਣੀਆਂ ਵਰਾਇਟੀਆਂ ਕੋਈ ਜਾਂ HD 2851 ਹੈ, 3086 ਹੈ, ਬਹੁਤ ਵਰਾਇਟੀਆਂ ਇਹੋ ਜਿਹੀਆਂ ਜਿਨ੍ਹਾਂ ਨੂੰ ਪੀਲੀ ਕੁੰਗੀ ਪੈਂਦੀ ਹੈ, ਹਲਦੀ ਰੋਗ ਜਿਹਨੂੰ ਆਪਾਂ ਨੇ ਅਤੇ ਵੀ ਉਹ। ਅਤੇ ਸਾਰਿਆਂ ਨਾਲੋਂ ਵੱਡੀ ਗਲਤੀ ਹੈ ਜਿਹੜੀ ਉਹ ਇਹ ਹੈ ਵੀ ਜਦੋਂ ਹੁਣ 60 ਦਿਨ ਦੀ ਕਣਕ ਹੋ ਗਈ, ਹੁਣ ਆਪਾਂ ਕੋਈ ਵੀ ਦਵਾਈ ਨਦੀਨ ਨਾਸ਼ਕ, ਚਾਹੇ ਉਹ ਗੁਲਡੰਡੇ ਵਾਲੀ ਹੈ, ਚਾਹੇ ਉਹ ਬਾਥੂ ਵਾਲੀ ਹੈ, ਚਾਹੇ ਉਹ ਜੌਂਦਰ ਵਾਲੀ ਹੈ, ਉਹ ਆਪਾਂ ਕਣਕ ਦੇ ਨੇੜੇ ਨਹੀਂ ਲਿਆਉਣੀ। ਅਤੇ ਜੇ ਆਪਾਂ ਉਹਦੀ ਸਪਰੇਅ ਹੁਣ 55-60 ਦਿਨ ਤੋਂ ਬਾਅਦ ਆਪਾਂ ਕਰਦੇ ਹਾਂ ਨਾ, ਕਿਤੇ ਨਾ ਕਿਤੇ ਆਪਣੇ ਝਾੜ 'ਤੇ ਕੋਈ ਨਾ ਕੋਈ ਇਫੈਕਟ ਜ਼ਰੂਰ ਪਾਊਗੀ ਉਹ ਦਵਾਈ। ਅਤੇ ਫਿਰ ਆਪਾਂ ਸੋਚਦੇ ਹਾਂ ਯਾਰ ਵੀ ਆਹ ਪਤਾ ਨਹੀਂ ਕੀ ਗੱਲ ਬਣ ਗਈ, ਅਤੇ ਵੀ ਫਲਾਨੇ ਦੀ ਕਣਕ ਵੀ ਆਪਣੇ ਨਾਲ ਹੀ ਬੀਜੀ ਸੀ, ਆਂਢੀ ਗੁਆਂਢੀ ਦੀ, ਅਤੇ ਉਹਨਾਂ ਦੀ ਕਣਕ ਵਧੀਆ ਨਿਕਲੀ, ਜਾਂ ਉਹਦੇ ਦਾਣੇ ਵਧੀਆ ਬਣੇ, ਜਾਂ ਉਹ ਨਿਸਰੀ ਵਧੀਆ। ਅਤੇ ਕਈ ਦਵਾਈਆਂ ਆਇਆ ਨਿਸਰਨ 'ਤੇ ਵੀ ਅਸਰ ਪਾ ਦਿੰਦੀਆਂ। ਜਦੋਂ ਆਪਾਂ ਨਦੀਨ ਨਾਸ਼ਕ ਕਰਦੇ ਹਾਂ, ਸਹੀ ਟਾਈਮ 'ਤੇ ਨਿਸਰਨ ਨਹੀਂ ਦਿੰਦੀਆਂ, ਜ਼ੋਰ ਲਾ ਕੇ ਨਿਸਰਦੀ ਹੈ ਕਣਕ, ਫਿਰ ਉਹਦਾ ਝਾੜ 'ਤੇ ਵੀ ਅਸਰ ਪੈਂਦਾ। ਅਤੇ ਬਾਕੀ ਨਦੀਨ ਨਾਸ਼ਕ ਆਪਾਂ ਦਵਾਈ ਕੋਈ ਵੀ ਇਹਦੇ ਨੇੜੇ ਨਹੀਂ ਲਿਆਉਣੀ, ਚਾਹੇ ਉਹ ਗੁਲਡੰਡੇ ਵਾਲੀ ਹੈ, ਚਾਹੇ ਉਹ ਬਾਥੂ ਵਾਲੀ ਹੈ, ਅਤੇ ਚਾਹੇ ਜਮੀ ਜੌਂਦਰ ਵਾਲੀ ਹੈ, ਜਾਂ ਕੋਈ ਹੋਰ ਚੌੜੀ ਪੱਤੀ ਵਾਲਾ ਆਪਾਂ ਕਹਿ ਦਿੰਦੇ ਹਾਂ ਪਾਲਕ ਹੈ, ਉਹਨੂੰ ਮਾਰਨ ਵਾਸਤੇ। ਹਾਂ, ਆਪਾਂ ਇਹ ਕੰਮ ਕਰਨੇ ਸੀ ਤਾਂ ਆਪਾਂ ਪਹਿਲਾਂ ਕਰਨੇ ਸੀ। ਚਲੋ ਠੀਕ ਹੈ, ਧੁੱਪ ਨਹੀਂ ਨਿਕਲੀ ਉਹ ਗੱਲ ਵੱਖ ਹੈ, ਅਤੇ ਪਰ ਵਿੱਚ ਦਵਾਈਆਂ ਬਹੁਤ ਵਧੀਆ ਹੈਗੀਆਂ, ਜਿਵੇਂ ਘੱਟ ਧੁੱਪ ਤੋਂ ਧੁੱਪ 'ਚ ਵੀ ਕੰਮ ਕਰ ਜਾਂਦੀਆਂ ਅਤੇ ਵਧੀਆ ਰਿਜ਼ਲਟ ਰਹਿੰਦੇ ਉਹਨਾਂ ਦੇ। ਅਤੇ ਬਾਕੀ ਗੱਲ ਆਪਾਂ ਇੱਕ ਗੱਲ ਹੋਰ ਕਰਨੀ ਹੈ ਵੀ ਇੱਥੇ ਆ ਕੇ ਆਪਾਂ ਜੇ ਆਪਾਂ ਕਣਕ ਦਾ ਝਾੜ ਲੈਣਾ ਤਾਂ ਸਪਰੇਅ ਕਿਹੜੀ ਕਰੀਏ? ਜਦੋਂ 60 ਦਿਨ ਤੋਂ ਉੱਤੇ 65-70 ਦਿਨ ਦੀਆਂ ਕਣਕਾਂ ਵੀ ਹੋ ਗਈਆਂ ਹੋਣਗੀਆਂ ਕਈ ਕਣਕਾਂ, ਆਪਾਂ ਤਾਂ 60 ਕੁ ਦਿਨ ਦੀ ਗੱਲ ਕਰਦੇ ਸੀ, 65-70 ਦਿਨ ਦੀਆਂ ਜਿਨ੍ਹਾਂ ਨੇ 1 ਨਵੰਬਰ ਤੋਂ ਪਹਿਲਾਂ ਬੀਜੀਆਂ, ਅਤੇ ਆਪਾਂ ਉੱਥੇ ਸਪਰੇਅ ਕਰ ਸਕਦੇ ਹਾਂ ਬਈ ਜੀ 0 52 34 ਦੀ। ਇਹਦੇ ਵਿੱਚ 52% ਤਾਂ ਫਾਸਫੋਰਸ ਹੁੰਦਾ ਅਤੇ 34% ਹੁੰਦੀ ਹੈ ਪੋਟਾਸ। ਇਹ ਦੋਨੇ ਚੀਜ਼ਾਂ ਦਾ ਜਿਹੜਾ ਹੈਗਾ ਝਾੜ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ, ਕਿਉਂਕਿ ਜਿਹੜੀ ਫਾਸਫੋਰਸ ਦੀ ਘਾਟ ਆ ਉਹਨੂੰ ਇਹ ਪੂਰੀ ਕਰੂਗਾ ਅਤੇ ਜਿਹੜੀ ਪੋਟਾਸ ਦੀ ਘਾਟ ਆ ਉਹਨੂੰ ਪੋਟਾਸ ਪੂਰੀ ਕਰੂਗੀ। ਹੁਣ ਇਹ ਆਪਾਂ ਥੱਲੇ ਤਾਂ ਆਪਾਂ ਪਾ ਨਹੀਂ ਸਕਦੇ ਕਿਉਂਕਿ ਸਾਰੀ ਖਾਦ ਜਿਹੜੀ ਉਹ ਬੰਦ ਹੈ, ਅਤੇ ਆਪਾਂ ਕਰ ਕੀ ਸਕਦੇ ਹਾਂ, ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਜਿਹੜੀ ਆਪਾਂ ਸਪਰੇਅ ਕਰਾਂਗੇ ਉਹਦੇ ਨਾਲ ਹੁਣ ਪਾਣੀ ਜਿਹੜਾ ਉਹ ਆਪਾਂ 100 ਕੁ ਲੀਟਰ ਕਿੱਲੇ ਦਾ ਲਾਈਏ ਅਤੇ ਪੱਤਿਆਂ ਰਾਹੀਂ ਜਿਹੜੀ ਉਹਨੇ ਖੁਰਾਕ ਲੈਣੀ ਹੈ ਅਤੇ ਪੱਤਿਆਂ ਰਾਹੀਂ ਇਹਨੂੰ ਪੋਟਾਸ਼ ਮਿਲੂਗੀ ਅਤੇ ਪੱਤਿਆਂ ਰਾਹੀਂ ਹੀ ਇਹਨੂੰ ਫਾਸਫੋਰਸ ਮਿਲੂਗੀ। ਅਤੇ ਬਾਕੀ ਸਾਰਿਆਂ ਨਾਲੋਂ ਮੇਨ ਮੁੱਦਾ ਹੁਣ ਜਿਹੜਾ ਹੋਊਗਾ ਉਹ ਝੰਡੇ ਪੱਤੇ ਦਾ ਹੋਊਗਾ। ਜਿਹੜਾ ਝੰਡਾ ਪੱਤਾ ਐਨ ਪੂਰਾ ਕਾਇਮ ਹੋਇਆ, ਉਹਦੇ 'ਚੋਂ ਬੱਲੀ ਵਧੀਆ ਨਿਕਲੂਗੀ, ਛਿੱਟਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅਤੇ ਉਹਦੇ ਦਾਣੇ ਵੀ ਵਧੀਆ ਬਣਨਗੇ, ਕਿਉਂਕਿ ਝੰਡੇ ਪੱਤੇ ਦੇ ਸਿਰ 'ਤੇ ਹੀ ਹੈ ਸਾਰਾ ਕੁਛ। ਜਿਹੜਾ ਛਿੱਟਾ ਨਿਕਲਣਾ ਉਹ ਝੰਡੇ ਪੱਤੇ 'ਚੋਂ ਨਿਕਲਣਾ। ਅਤੇ ਬਾਕੀ ਕਈ ਵਾਰੀ ਪਤਾ ਕੀ ਹੁੰਦਾ, ਜਿੰਨਾ ਕੁ ਵਰਾਇਟੀਆਂ ਨੂੰ ਪੀਲੀ ਕੁੰਗੀ ਆਉਂਦੀ ਹੈ, ਹਲਦੀ ਰੋਗ ਆਉਂਦਾ, ਕੰਮ ਨਹੀਂ ਐਡਾ ਕੋਈ ਬਿਮਾਰੀ ਬਾਹਲੀ ਵੱਡੀ ਨਹੀਂ ਜੇ ਆਪਾਂ ਆਖੀਏ ਵੀ ਇਹ ਲੋਟ ਨਹੀਂ ਆਉਣੀ, ਐਡੀ ਵੀ ਗੱਲ ਨਹੀਂ ਇਹ। ਅਤੇ ਆਪਾਂ ਇਹਦਾ ਐਂ ਕਰ ਸਕਦੇ ਹਾਂ, ਜਿਵੇਂ ਆਪਾਂ 0 52 34 ਕਰਤੀ, ਉਦੋਂ ਬਾਅਦ ਜੇ ਆਪਾਂ ਨੂੰ ਲੱਗੇ ਵੀ ਇਹਦੇ ਪੱਤਿਆਂ 'ਤੇ ਹਲਦੀ ਰੋਗ ਬਣਦਾ ਵੀ ਹਲਦੀ ਜੀ ਜਦੋਂ ਪੱਤਾ ਖਿੱਚ ਕੇ ਵੇਖਾਂਗੇ ਚੁੰਡੀ 'ਚ ਫੜ ਕੇ ਅਤੇ ਆਪਣੇ ਹੱਥਾਂ ਨੂੰ, ਅੰਗੂਠੇ ਨੂੰ ਕੋਈ ਪੀਲਾ ਜਿਹਾ ਪਾਊਡਰ ਲੱਗਦਾ, ਤਾਂ ਆਪਾਂ ਇਹਦੇ 'ਤੇ ਹਲਦੀ ਰੋਗ ਵਾਲੀ ਸਪਰੇਅ ਕਰ ਸਕਦੇ ਹਾਂ। ਉਹ ਪਹਿਲਾਂ ਆਪਾਂ ਟੈਲਟੀ ਕਰ ਲਈਏ, ਕੋਈ ਐਂ ਜ਼ਿਆਦਾ ਮਹਿੰਗੀ ਦੀ ਲੋੜ ਨਹੀਂ, ਕਿਉਂਕਿ ਪਹਿਲੀ ਸਟੇਜ 'ਤੇ ਹੈ, ਆਪਾਂ ਟੈਲਟੀ ਕਰ ਸਕਦੇ ਹਾਂ। ਉਦੋਂ ਬਾਅਦ ਭਲਾ ਜਦੋਂ ਕੋਈ ਦੂਜੀ ਸਪਰੇਅ ਕਰਨੀ ਹੈ, ਉਦੋਂ ਬਾਅਦ ਕੋਈ ਹੋਰ ਟੈਕਨੀਕਲ ਵਰਤ ਸਕਦੇ ਹਾਂ ਆਪਾਂ। ਇੱਕ ਵਾਰੀ ਤਾਂ ਆਪਾਂ ਟਿਲਟ ਨਾਲ ਵੀ ਟਾਈਮ ਪਾਸ ਕਰ ਸਕਦੇ ਹਾਂ, ਕਿਉਂਕਿ ਇਹ ਸਸਤੀ ਪਊਗੀ ਅਤੇ ਵਧੀਆ ਦਵਾਈ ਹੈ, ਪੂਰਾ ਵਧੀਆ ਰਿਜ਼ਲਟ ਹੈ ਇਹਦਾ। ਅਤੇ ਇਹਨਾਂ ਚੀਜ਼ਾਂ ਦਾ ਝਾੜ 'ਤੇ ਪੂਰਾ ਅਸਰ ਪਊਗਾ। ਐਤਕੀ ਪਰਮਾਤਮਾ ਨੇ ਕੀਤੀ ਹੈ ਕਿਰਪਾ, ਹੁਣ ਜਿਹੜੀ ਠੰਡ ਕੀਤੀ ਹੈ ਜਾਂ ਜਿਹੜੀ ਧੁੰਦ ਪਈ ਜਾਂਦੀ ਆ, ਅਤੇ ਇਹਦੇ ਨਾਲ ਝਾੜ ਵਧੀਆ ਰਹਿਣਗੇ, ਪਰਮਾਤਮਾ ਕਰੂਗਾ ਕਿਰਪਾ। ਬਾਹਲਾ ਝਾੜ 'ਤੇ ਅਸਰ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰਦੇ ਹੁੰਦੇ ਹਾਂ ਵੀ ਮੌਸਮ ਦਾ ਹੀ ਅਸਰ ਪੈਂਦਾ ਹੁੰਦਾ। ਜੇ ਮੌਸਮ ਸਹੀ ਹੋ ਗਿਆ ਤਾਂ ਝਾੜ ਐਟੋਮੈਟਿਕ ਪਰਮਾਤਮਾ ਨੇ ਸਹੀ ਕਰ ਦੇਣੇ ਆ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।